ਪੰਨਾ 857। ਬਿਲਾਵਲ। ਸਰੀਰ ਸਰੋਵਰ ਭੀਤਰੇ ਆਛੈ ਕਮਲ ਅਨੂਪ। ਇਹ ਸਾਡਾ ਜੋ ਸਰੀਰ ਆ, ਇਹੀ ਸਰੋਵਰ ਆ। ਇੱਕ ਚੱਕ ਰਾਮਦਾਸ ਨਾਮ ਦਾ ਸ਼ਹਿਰ ਵਸਾਇਆ ਸੀ ਰਾਮਦਾਸ ਜੀ ਨੇ, ਜਿਹਨੂੰ ਉਹ ਚੱਕ ਰਾਮਦਾਸ ਨੂੰ ਇਹਨਾਂ ਨੇ ਅੰਮ੍ਰਿਤਸਰ ਸ਼ਹਿਰ ਦਾ ਨਾਮ ਦਿੱਤਾ, ਜੋ ਕਿ ਗਲਤ ਆ। ਅੰਮ੍ਰਿਤ ਸੱਚ ਦੇ ਗਿਆਨ ਨੂੰ ਕਹਿੰਦੇ ਨੇ, ਉਹ ਕਿਸੇ ਸ਼ਹਿਰ ਦਾ ਨਾਮ ਨਹੀਂ ਹੋ ਸਕਦਾ। ਇਹ ਗਲਤ ਨਾਮ ਦਿੱਤੇ ਗਏ ਨੇ। ਸ਼੍ਰੋਮਣੀ ਕਮੇਟੀ ਨੇ ਇਹ ਬਿਲਡਿੰਗਾਂ ਨੂੰ ਗੁਰਦੁਆਰੇ ਨਾਮ ਦਿੱਤੇ ਨੇ। 938 ਪੰਨੇ 'ਤੇ ਜਾ ਕੇ ਸਿੱਧ ਗੋਸ਼ਟੀ ਸ਼ੁਰੂ ਹੋਣੀ ਆ। ਉਹਦੇ ਵਿੱਚ ਨਾਨਕ ਦੇਵ ਜੀ ਨੂੰ ਸਿੱਧ ਸਵਾਲ ਕਰਦੇ ਨੇ, ਕਿਵ ਪਾਈਏ ਗੁਰਦੁਆਰੋ, ਵੀ ਗੁਰ ਦਾ ਦੁਆਰ, ਇਹ ਵਿਵੇਕ ਵਿਚਾਰ ਦਾ ਦਰਵਾਜ਼ਾ ਕਿਵੇਂ ਪਾਇਆ ਜਾਂਦਾ। ਇਹ ਵੀ ਸਾਡੇ ਸਰੀਰ ਦੇ ਅੰਦਰ ਹੀ ਆ ਗੁਰਦੁਆਰ ਵੀ, ਬਾਹਰ ਗੁਰਦੁਆਰ ਨਹੀਂ ਹੋ ਸਕਦਾ। ਜਿਹੜੇ ਪੁਰਾਣੇ ਬਜ਼ੁਰਗ ਸੀ, ਉਹ ਇਸ ਨੂੰ ਬੁੰਗੇ ਕਹਿੰਦੇ ਸੀ। ਬੁੰਗਾ ਉਹ ਇਮਾਰਤ, ਕੋਠਾ, ਜਿਸ ਵਿੱਚ ਬੈਠ ਕੇ ਗੁਰਬਾਣੀ ਦਾ ਉਪਦੇਸ਼ ਦਿੱਤਾ ਜਾਂਦਾ ਸੀ, ਉਸ ਇਮਾਰਤ ਦਾ, ਕੋਠੇ ਦਾ ਨਾਮ ਬੁੰਗਾ ਸੀ। ਅਤੇ ਉਸ ਦੇ ਬਾਹਰ ਜੋ ਲੱਗਿਆ ਹੁੰਦਾ ਸੀ ਨਿਸ਼ਾਨ, ਜਿਸ ਨੂੰ ਨਿਸ਼ਾਨ ਸਾਹਿਬ ਕਹਿੰਦੇ ਆ, ਉਹਨੂੰ ਝੰਡਾ ਕਹਿੰਦੇ ਸੀ। ਕਿਸੇ ਵੀ ਟੈਰੀਟਰੀ ਦਾ, ਕਿਸੇ ਵੀ ਰਾਜ ਦੀ ਨਿਸ਼ਾਨੀ ਆ ਝੰਡਾ। ਉਹ ਝੰਡਾ ਨਿਸ਼ਾਨੀ ਸੀ ਵੀ ਇੱਥੇ ਸੱਚ ਦਾ ਉਪਦੇਸ਼ ਦਿੱਤਾ ਜਾਂਦਾ। ਜੋ ਅਰਦਾਸ ਬਣਾਈ, ਆਮ ਸਿੱਖਾਂ ਨੇ ਅਰਦਾਸ ਲਿਖੀ ਹੋਈ ਆ, ਉਹਨਾਂ ਨੇ ਵੀ ਝੰਡੇ ਬੁੰਗੇ ਜੁਗੋ ਜੁਗ ਅਟੱਲ। ਉਸ ਤੋਂ ਬਾਅਦ 1947 ਦੀ ਵੰਡ ਹੋਈ, ਪਾਕਿਸਤਾਨ ਅਲੱਗ ਹੋਇਆ। ਜਦ ਤੱਕ ਇਹ ਸ਼੍ਰੋਮਣੀ ਕਮੇਟੀ ਨੇ ਬੁੰਗਾ ਸ਼ਬਦ ਗਾਇਬ ਕਰਕੇ ਗੁਰਦੁਆਰਾ ਲੈ ਕੇ ਆ ਗਏ ਸ਼ਬਦ। ਅਤੇ ਹਾਲਾਂਕਿ ਗੁਰਦੁਆਰਾ ਤਾਂ ਇਨਸਾਨ ਦੇ ਅੰਦਰ ਆ, ਹਿਰਦੇ 'ਚ ਆ ਗੁਰਦੁਆਰਾ। ਉਹ ਬਾਹਰ ਗੁਰਦੁਆਰਾ ਨਹੀਂ ਹੋ ਸਕਦਾ, ਬਾਹਰ ਅੰਮ੍ਰਿਤਸਰ ਨਹੀਂ ਹੋ ਸਕਦਾ, ਬਾਹਰ ਸਰੋਵਰ ਨਹੀਂ ਹੋ ਸਕਦਾ। ਇਹ ਸਾਡਾ ਸਰੀਰ ਸਰੋਵਰ ਆ। ਇਹ ਸ਼ਬਦ ਜਦੋਂ ਬਾਹਰ ਕੱਢਤੇ ਤਾਂ ਉਲਝਣਾਂ ਆਉਣੀਆਂ ਹੀ ਆਉਣੀਆਂ ਨੇ। ਉਹ ਫਿਰ ਆਜ਼ਾਦੀ ਤੋਂ ਬਾਅਦ 1955-60 ਦੇ ਗੇੜ ਦੇ ਵਿੱਚ ਨਵੀਆਂ ਲਾਈਨਾਂ ਐਡ ਕੀਤੀਆਂ ਗਈਆਂ, ਗੁਰਦੁਆਰਿਆਂ ਨੂੰ ਵਿਛੋੜਿਆ ਗਿਆ ਸਿੱਖਾਂ ਤੋਂ। ਜੋ ਨਨਕਾਣਾ ਸਾਹਿਬ ਦਾ ਗੁਰਦੁਆਰਾ, ਉਹ ਸ਼ਬਦ ਬਾਅਦ 'ਚ ਵਰਤੇ ਗਏ ਨੇ। ਪਹਿਲਾਂ ਸ਼ਬਦ ਜਿਹੜੇ ਪੁਰਾਣੇ ਸਿੱਖ ਸੀਗੇ, ਅੱਜ ਤੋਂ 100, 125 ਸਾਲ ਪਹਿਲਾਂ, 19ਵੀਂ ਸਦੀ ਦੇ ਅੰਤ 'ਚ ਦੇ, ਉਹਨਾਂ ਨੇ ਇਹ ਬੁੰਗਾ ਸ਼ਬਦ ਵਰਤਿਆ ਹੋਇਆ। ਪੁਰਾਣੇ ਇਤਿਹਾਸ 'ਚ ਇਹ ਬੁੰਗਾ ਹੀ ਆਉਂਦਾ ਅਤੇ ਉਹ ਝੰਡਾ ਆਉਂਦਾ ਨਿਸ਼ਾਨ ਸਾਹਿਬ। ਉਹ ਸਿੱਖ ਫਿਰ ਵੀ ਉਹਨਾਂ ਨੂੰ ਸੀਗੀ ਸੋਝੀ, ਜਿਨ੍ਹਾਂ ਨੇ ਕਾਲਜ ਦੀ ਪੜ੍ਹਾਈ ਕੀਤੀ ਆ ਪੰਜਾਬ ਦੇ ਵਿੱਚ, ਜਦੋਂ ਯੂਥ ਫੈਸਟੀਵਲ ਹੁੰਦੇ ਨੇ, ਉਸ 'ਚ ਮਲਵਈ ਗਿੱਧਾ ਹੁੰਦਾ, ਮਲਵਈ ਗਿੱਧੇ ਦੇ ਵਿੱਚ ਸਭ ਤੋਂ ਪਹਿਲੀ ਆਮ ਤੌਰ 'ਤੇ ਬੋਲੀ ਇਹ ਪਾਈ ਜਾਂਦੀ ਆ, ਪਹਿਲਾ ਨਾਮ ਹਰੀ ਦਾ ਲਈਐ ਜਿਸ ਨੇ ਜਗਤ ਬਣਾਇਆ, ਭਾਂਤ ਭਾਂਤ ਦੇ ਫੁੱਲ ਬਣਾ ਕੇ ਸੋਹਣਾ ਬਾਗ ਰਚਾਇਆ। ਉਹ ਬੋਲੀ, ਇਹ ਲੋਕ ਬੋਲੀਆਂ ਹੁੰਦੀਆਂ ਨੇ, ਲੋਕਾਂ ਨੇ ਜਿਹੜੀਆਂ ਬਣਾਈਆਂ ਹੋਈਆਂ ਬੋਲੀਆਂ ਪੁਰਾਣੇ ਸਮੇਂ ਤੋਂ, ਲੋਕ ਗੀਤ ਜਾਂ ਲੋਕ ਬੋਲੀਆਂ। ਪੁਰਾਣੇ ਸਮੇਂ ਦੇ ਲੋਕਾਂ ਨੂੰ ਇਹ ਗਿਆਨ ਸੀ ਕਿ ਇਹ ਜਗਤ ਹਰੀ ਦਾ ਬਣਾਇਆ ਹੋਇਆ, ਇਹ ਹਰੀ ਦੀ ਦੁਨੀਆ। ਅੱਜ ਦੇ ਸਿੱਖਾਂ ਨੂੰ ਇਹ ਗਿਆਨ ਨਹੀਂ ਹੈ ਜੋ ਪੁਰਾਤਨ ਸਿੱਖਾਂ ਨੂੰ ਸੀ। ਅਰਜਨ ਦੇਵ ਜੀ ਨੇ ਅੰਮ੍ਰਿਤਸਰ ਛੱਡਤਾ ਅਤੇ ਤੇਗ ਬਹਾਦਰ ਜੀ ਨੂੰ ਤਾਂ ਉੱਥੇ ਐਂਟਰੀ ਓ ਨਹੀਂ ਹੋਣ ਦਿੱਤੀ, ਵੜਨ ਨਹੀਂ ਦਿੱਤਾ ਅੰਮ੍ਰਿਤਸਰ। ਉਹ ਬਾਬੇ ਬਕਾਲੇ ਆ ਕੇ ਰਹੇ, ਫਿਰ ਦਰਵਾਜ਼ਾ ਬੰਦ ਕਰਤਾ ਸੀਗਾ। ਇਹ ਇਤਿਹਾਸ ਜੋ ਸੱਚ ਆ, ਉਹ ਸਾਰਾ ਮੈਨੀਪੂਲੇਟ ਕਰਕੇ, ਗੜਬੜਾ ਕੇ ਉੱਥੇ ਅੱਜ ਬਹੁਤ ਵੱਡਾ ਗੁਰਦੁਆਰਾ ਬਣਾਤਾ, ਉਹਦਾ ਸਰੋਵਰ ਆ, ਉਹਦੇ ਝੂਠੀਆਂ ਕਹਾਣੀਆਂ, ਉੱਥੇ ਲੋਕਾਂ ਨੂੰ ਡੁਬਕੀਆਂ ਲਵਾਉਂਦੇ ਨੇ। ਹਾਲਾਂਕਿ ਗੁਰਬਾਣੀ ਇਹ ਕਹਿੰਦੀ ਆ, ਸਰੀਰ ਸਰੋਵਰ ਭੀਤਰੇ ਆਛੇ ਕਮਲ ਅਨੂਪ। ਇਹ ਸਰੀਰ ਸਰੋਵਰ ਦੇ ਵਿੱਚੇ ਹੈਗਾ ਇੱਕ ਅਨੂਪ ਕਮਲ, ਉਹ ਜਿਹਦਾ ਇੰਨਾ ਸੁੰਦਰ, ਜਿਹਦਾ ਵਰਣਨ ਨਹੀਂ ਕੀਤਾ ਜਾ ਸਕਦਾ ਕਮਲ। ਅਸੀਂ ਜਦੋਂ ਇਹ ਗੁਰਬਾਣੀ ਦੇ ਵਿੱਚ ਅੱਖਰ ਪੜ੍ਹਦੇ ਹਾਂ, ਉਹਨਾਂ ਅੱਖਰਾਂ ਦੇ ਅਰਥ ਵਿੱਚ ਹੀ ਮਿਲਦੇ ਨੇ। ਜੇ ਇੱਥੇ ਨਹੀਂ, ਇੱਕ ਦੋ ਲਾਈਨਾਂ ਬਾਅਦ ਨਹੀਂ ਇਹਦੇ ਅਰਥ ਮਿਲਦੇ, ਤਾਂ ਅੱਗੇ ਜਾ ਕੇ ਮਿਲ ਜਾਣੇ ਆ ਜਾਂ ਪਿੱਛੇ ਦਿੱਤੇ ਹੋਣਗੇ ਕਿਤੇ ਨਾ ਕਿਤੇ। ਜੇ ਸਿੱਖ ਨੂੰ ਪੜ੍ਹਦੇ ਨੂੰ ਹਾਲੇ ਅਰਥ ਨਹੀਂ ਮਿਲੇ, ਜਦੋਂ ਦੁਬਾਰਾ ਪੜ੍ਹੇਗਾ, ਧਿਆਨ ਨਾਲ ਖੋਜੇਗਾ, ਤਾਂ ਉਹਨੂੰ ਫਿਰ ਉਹ ਧਿਆਨ 'ਚ ਰੱਖੇ ਵੀ ਮੈਂ ਕਮਲ ਦੇ ਅਰਥ ਲੱਭਣੇ ਆ, ਤਾਂ ਉਹ ਕਮਲ ਦੇ ਅਰਥ ਮਿਲ ਜਾਣਗੇ। ਕਮਲ ਦੇ ਅਰਥ ਜਾਂ ਕਮਲ ਗਿਆਨਤਾ, ਅਗਿਆਨਤਾ ਦਾ ਵਿਰੋਧੀ ਸ਼ਬਦ। ਕਮਲ ਪ੍ਰਗਾਸ, ਇਹ 1334 ਪੰਨੇ 'ਤੇ ਜਾ ਕੇ, ਗੁਰ ਕੈ ਸ਼ਬਦੀ ਕਮਲ ਪ੍ਰਗਾਸਿਆ, ਹਉਮੈ ਦੁਰਮਤਿ ਖੋਈ। ਗੁਰ ਦੇ ਉਪਦੇਸ਼ ਨਾਲ ਕਮਲ ਦਾ ਚਾਨਣ ਹੁੰਦਾ, ਕਹਿੰਦੇ ਹਉਮੈ ਦੁਰਮਤੀ ਆ ਜਿਹੜੀ ਉਹ ਖੋਈ ਜਾਂਦੀ ਆ। ਫਿਰ 1277 ਪੇਜ 'ਤੇ ਆ, ਗਿਆਨਮਤੀ, ਗਿਆਨ ਮਤ ਦੁਆਰਾ ਕਮਲ ਪ੍ਰਗਾਸ, ਕਮਲ ਦਾ ਚਾਨਣ ਹੁੰਦਾ ਗਿਆਨ ਦੀ ਮੱਤ ਦੁਆਰਾ। 639 40 ਤੇ ਆਉਂਦੀ ਆ, ਮਿਟੇ ਅੰਧੇਰਾ ਅਗਿਆਨਤਾ, ਅਗਿਆਨਤਾ ਦਾ ਹਨੇਰਾ ਮਿਟਦਾ, ਭਾਈ ਕਮਲ ਹੋਵੇ ਪ੍ਰਗਾਸ। ਕਮਲ ਪ੍ਰਗਾਸ ਹੁੰਦਾ, ਅਗਿਆਨਤਾ ਦਾ ਹਨੇਰਾ ਮਿਟਦਾ, ਗਿਆਨ ਦਾ ਚਾਨਣ ਹੁੰਦਾ, ਗਿਆਨ ਦਾ ਪ੍ਰਕਾਸ਼ ਹੁੰਦਾ। ਇਸ ਦਾ ਮਤਲਬ ਕਮਲ ਗਿਆਨ ਨੂੰ ਕਹਿੰਦੇ ਨੇ, ਗਿਆਨਤਾ। ਅਗਿਆਨਤਾ ਦਾ ਵਿਰੋਧੀ ਸ਼ਬਦ ਹੈ ਇਹ ਗਿਆਨਤਾ। ਕਮਲ ਪ੍ਰਗਾਸ ਮਤਲਬ ਗਿਆਨ ਦਾ ਪ੍ਰਕਾਸ਼, ਗਿਆਨ ਅੰਦਰ ਸੱਚ ਦੇ ਗਿਆਨ ਦਾ ਪ੍ਰਕਾਸ਼ ਹੋਣਾ ਅਨੂਪ, ਜਿਹਦਾ ਵਰਣਨ ਨਹੀਂ ਕੀਤਾ ਜਾਂਦਾ, ਅਨੂਪ ਆ ਉਹ। ਇਹ ਸਰੀਰ ਸਰੋਵਰ ਦੇ ਵਿੱਚ ਹੀ ਉਸ ਕਮਲ ਦਾ ਪ੍ਰਕਾਸ਼ ਹੋਣਾ, ਉਹਨੂੰ ਹੀ ਅੰਮ੍ਰਿਤਸਰ ਕਹਿੰਦੇ ਨੇ। ਉਹ ਗਿਆਨ ਜਿਹੜਾ ਕਦੇ ਖਤਮ ਨਹੀਂ ਹੋਣਾ, ਜਿਹੜਾ ਝੂਠਾ ਨਹੀਂ ਹੋਣਾ, ਜਿਹੜਾ ਅਟੱਲ ਆ ਜੁਗੋ ਜੁਗ, ਉਹ ਅੰਮ੍ਰਿਤਾ ਦਾ ਪਾਣੀ ਭਰ ਜਾਣਾ ਇਹ ਸਰੋਵਰ ਦੇ ਵਿੱਚ, ਸਰੀਰ ਸਰੋਵਰ ਦੇ ਵਿੱਚ।
ਤਲਾਬ ਬਣ ਜਾਣਾ। ਕਮਲ ਅੰਮ੍ਰਿਤ ਦਾ ਹੀ ਸਮਾਨਾਂਤਰ ਸ਼ਬਦ ਹੋ ਗਿਆ। ਪਰਮ ਜੋਤੀ ਪੁਰਖੋਤਮੋ ਜਾ ਕੇ ਰੂਪ ਨਾ ਰੇਖ। ਇਹ ਪਰਮ ਜੋਤੀ ਆ ਜਿਹੜੀ ਸ਼੍ਰੇਸ਼ਠ ਸਾਡਾ ਮੂਲ ਆ, ਜੋ ਸਾਡਾ ਖਾਸ ਰੂਪ ਆ, ਉਹਦਾ ਕੋਈ ਨਾ ਰੂਪ ਆ ਨਾ ਰੇਖ ਆ। ਇਹ ਵਹਿਮ ਕਰਕੇ ਅਸੀਂ ਆਪਣਾ ਸਰੀਰ ਮੰਨਦੇ ਹਾਂ, ਪਰ ਸਾਡਾ ਅਸਲ ਰੂਪ ਕੁਛ ਹੈ ਹੀ ਨਹੀਂ ਗਾ। ਰੇ ਮਨ ਹਰੀ ਭਜੋ ਭਰਮ ਤਜੋ ਜਗਜੀਵਨ ਰਾਮ। ਹੁਣ ਮਨ ਨੂੰ ਉਪਦੇਸ਼ ਦਿੱਤਾ, ਰੇ ਮਨ ਹਰੀ ਨਾਲ ਜੁੜ, ਫਿਰ ਭਰਮ ਛੱਡ ਹੋਊਗਾ। ਇਹ ਜਗਜੀਵਨ ਆ, ਜੇ ਜਗਤ ਨੂੰ ਦੇਣ ਵਾਲਾ ਜੀਵਨ ਰਾਮ ਆ, ਫਿਰ ਉਹਦੀ ਸਮਝ ਆਊਗੀ। ਰਹਾਉ। ਆਵਤ ਕਛੂ ਨਾ ਦੀਸਈ ਨਾ ਦੀਸੈ ਜਾਤ। ਹੁਣ ਜੋ ਇਹ ਜੰਮਦਾ, ਜਦੋਂ ਜੰਮਦਾ ਕੁਛ ਨਹੀਂ ਦੀਂਹਦਾ ਉਹ ਕੀ ਆ, ਜਦੋਂ ਮਰਦਾ ਕੁਛ ਨਹੀਂ ਪਤਾ ਲੱਗਦਾ ਵੀ ਕੀ ਗਿਆ। ਜਿਹਦਾ ਰੂਪ ਨਾ ਰੇਖ ਆ, ਪਰਮ ਜੋਤੀ ਆ ਜੋ ਪੁਰਖੋਤਮ ਆ, ਨਾ ਉਹ ਆਉਂਦਾ ਦੀਂਹਦਾ ਨਾ ਉਹ ਜਾਂਦਾ ਦੀਂਹਦਾ, ਉਹ ਹੈ ਸਟੇਬਲ ਆ, ਉੱਥੇ ਹੀ ਆ। ਇਹ ਮਨ ਪੈਦਾ ਹੁੰਦਾ ਸਰੀਰ ਦੇ ਜਨਮ ਦੇ 1-2 ਸਾਲ ਬਾਅਦ, ਇਹ ਸਾਡਾ ਭਰਮ ਆ। ਜੇ ਆਹ ਹਰੀ ਨਾਲ ਜੁੜ ਜਾਂਗੇ ਭਰਮ ਤਾਂ ਚੱਕਿਆ ਜਾਊਗਾ। ਜਹ ਉਪਜੇ ਬਿਨਸੇ ਤਹੀ ਜੈਸੇ ਪਰਿਵਨ ਪਾਤ। ਕਹਿੰਦੇ ਪਾਣੀ ਦਾ ਇੱਕ ਬੂਟਾ, ਉਹਦਾ ਪੱਤਾ ਪਾਣੀ 'ਚ ਉੱਥੇ ਹੀ ਪੈਦਾ ਹੁੰਦਾ, ਉੱਥੇ ਹੀ ਮਰ ਜਾਣਾ ਉਹਨੇ, ਖਤਮ ਹੋ ਜਾਣਾ। ਉਹਦੇ ਵਾਂਗੂ ਇਹ ਸਰੀਰ ਆ। ਸਰੀਰ ਚਾਹੇ ਆਮ ਦਰਖਤਾਂ ਦੇ ਬੂਟੇ ਦੇ ਪੱਤੇ ਲਾ ਲਓ, ਉਹ ਪੱਤਾ ਟਾਹਣੀ 'ਚੋਂ ਪਹਿਲਾਂ ਉੱਗਦਾ, ਛੋਟਾ ਹੁੰਦਾ, ਵੱਡਾ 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 ਹੋ ਕੇ ਫਿਰ ਪੱਤਝੜ 'ਚ ਝੜ ਕੇ ਉਹ ਥੱਲੇ ਗਿਰ ਜਾਂਦਾ, ਥੱਲੇ ਗਿਰ ਕੇ ਮਿੱਟੀ 'ਚ ਗਲ ਜਾਂਦਾ, ਉਹ ਗਾਇਬ ਹੋ ਜਾਂਦਾ। ਕੋਈ ਵੀ ਕਿਸੇ ਵੀ ਦਰਖਤ ਦਾ ਬੂਟਾ ਲਾ ਲਓ ਚਾਹੇ, ਉਸੇ ਤਰ੍ਹਾਂ ਇਹ ਜੀਵਨ ਹੈ, ਇੱਥੇ ਜੰਮਦਾ ਇਸੇ ਮਿੱਟੀ 'ਚੋਂ ਜਾਂ ਇਹ ਐਨਰਜੀ ਸੂਰਜ ਦੀ ਰੌਸ਼ਨੀ ਜੋ ਅਸੀਂ ਖਾਂਦੇ ਹਾਂ ਉਹਦਾ ਸਰੀਰ ਨਾਲ ਉਹ ਖਾਣ ਨਾਲ ਵੱਡਾ ਹੋਈ ਜਾਂਦਾ, ਇੱਥੇ ਹੀ ਖਤਮ ਹੋ ਜਾਣਾ ਇਹਨੇ, ਇੱਥੇ ਹੀ ਰਹਿ ਜਾਣਾ। ਚਾਹੇ ਇਹਨੂੰ ਮਿੱਟੀ ਦੱਬ ਦਿਓ ਤਾਂ ਵੀ ਗਲ ਜਾਣਾ, ਚਾਹੇ ਅੱਗ ਲਾ ਦਿਓ, ਜਿਹੜੇ ਤੱਤ ਹੈਗੇ ਨੇ ਉਹ ਉਹਨਾਂ 'ਚ ਰਲ ਜਾਣੇ ਆ। ਮਿਥਿਆ ਮਿਥਿਆ ਕਰ ਮਾਇਆ ਤਜੀ। ਮਿਥਿਆ ਮਤਲਬ ਜਿਸ ਚੀਜ਼ ਦਾ ਕੋਈ ਐਂਡ, ਜਿਹੜੀ ਚੀਜ਼ ਸਦੀਵੀ ਨਹੀਂ ਹੈਗੀ, ਜਿਹਨੇ ਖਤਮ ਹੋ ਜਾਣਾ, ਜਿਹਦੀ ਕੋਈ ਲਿਮਟ ਆ, ਜਿਹਦੀ ਕੋਈ ਏਜ ਆ, ਉਹ ਮਿਥਿਆ। ਮਿਥਿਆ ਕਰਕੇ ਕਹਿੰਦੇ ਮਾਇਆ ਛੱਡਤੀ ਵੀ ਇਹ ਮਾਇਆ ਇੱਥੇ ਕੁਛ ਵੀ ਆ, ਇਹਦਾ ਕੋਈ ਹਮੇਸ਼ਾ ਸਦੀਵੀ ਨਹੀਂ ਹੈਗਾ, ਇਸ ਲਈ ਇਹ ਨਾ ਸਾਡੇ ਨਾਲ ਜਾਣਾ। ਇਹ ਉਹ ਜਦੋਂ ਸਮਝ ਆ ਗਈ ਉਹ ਛੱਡਤੀ।
ਸੁਖ ਸਹਿਜ ਵਿਚਾਰੀ, ਉਹ ਸਹਿਜ ਅਵਸਥਾ ਜਿੱਥੇ ਮਨ ਸ਼ਾਂਤ ਹੋ ਗਿਆ, ਇਹਦੀਆਂ ਇੱਛਾਵਾਂ ਖਤਮ ਹੋ ਗਈਆਂ, ਨਿਊਟਰਲ ਹੋ ਗਿਆ, ਉਹ ਉਸ ਸਹਿਜ 'ਚ ਜਾ ਕੇ ਸੁੱਖ ਦਾ ਪਤਾ ਲੱਗਦਾ, ਵਿਚਾਰ ਹੁੰਦੀ ਆ। ਉਹ ਉੱਥੇ ਜਾ ਕੇ ਵਿਚਾਰ ਕਰ, ਮਨ ਦੀਆਂ ਭਟਕਣਾਵਾਂ ਦੇ ਵਿੱਚ ਸੁੱਖ ਪ੍ਰਾਪਤ ਨਹੀਂ ਹੋਣਾ। ਕਹੇ ਕਬੀਰ ਸੇਵਾ ਕਰੋ ਮਨ ਮੰਝ ਮੁਰਾਰੀ। ਕਰ ਲਓ ਗੱਲ। ਹੁਣ ਜਿਹੜੇ ਸਿੱਖ ਮੱਤ ਦੇ ਵਿੱਚ ਬਾਹਰ ਸੇਵਾ ਦਾ ਕੰਸੈਪਟ ਘੜੀ ਬੈਠੇ ਨੇ, ਕਿਸੇ ਵੀ ਪ੍ਰਕਾਰ ਦੀ ਸੇਵਾ ਚਾਹੇ ਹੋਵੇ ਉਹ, ਚਾਹੇ ਉਹ ਲੰਗਰ ਦੀ ਸੇਵਾ ਹੋਵੇ, ਗੁਰਦੁਆਰੇ ਦੀ ਸੇਵਾ ਜਾਂ ਗ੍ਰੰਥ ਦੀ ਸੇਵਾ, ਚੌਲ ਝੱਲਣੀ, ਉੱਤੇ ਲੱਖ ਲੱਖ ਦੇ ਰੁਮਾਲੇ ਚੜ੍ਹਾ ਕੇ ਪੋਚੀ ਜਾਣਾ ਉਹਨਾਂ ਨੂੰ, ਕੋਈ ਵੀ ਕਿਸਮ ਦੀ ਸੇਵਾ 'ਚ ਬਾਹਰ ਜੋ ਕੰਸੈਪਟ ਆ ਸੇਵਾ ਦਾ, ਉਹ 'ਤੇ ਚਪੇੜ ਆ ਉਹਨਾਂ ਦੇ ਮੂੰਹ 'ਤੇ, ਉਹਨਾਂ ਨੂੰ ਸਿੱਖਿਆ ਇਹ। ਕਹੇ ਕਬੀਰ ਸੇਵਾ ਕਰੋ ਮਨ ਮੰਝੀ ਮੁਰਾਰੀ। ਮਨ ਦੇ ਵਿੱਚ ਹੀ ਸੇਵਾ ਹੋਣੀ ਆ। ਉਹ ਕਿਵੇਂ ਹੋਊਗੀ? ਉਹ ਹੋਊਗੀ ਸਤਿਗੁਰ ਦੀ ਸੇਵਾ, ਸਤਿਗੁਰ ਦਾ ਗਿਆਨ ਇਕੱਠਾ ਹੋਣਾ, ਉਹ ਸੱਚ ਦੀ ਸਿੱਖਿਆ ਇਕੱਠੀ ਹੋਣੀ ਆ ਵਿਵੇਕ ਵਿਚਾਰ ਨਾਲ, ਚਾਹੇ ਦੁਨੀਆ ਨੂੰ ਦੇਖ ਕੇ, ਚਾਹੇ ਗੁਰਬਾਣੀ ਨੂੰ ਪੜ੍ਹ ਕੇ, ਉਹ ਸੱਚ ਦੀ ਸਿੱਖਿਆ ਇਕੱਠੀ ਕਰਨੀ ਆ, ਸਾਡੀ ਅਸਲੀਅਤ ਦਾ ਗਿਆਨ ਇਕੱਠਾ ਕਰਨਾ, ਉਹ ਅਸਲੀ ਸੇਵਾ ਉਹ ਅੰਦਰੇ ਹੋਣੀ ਆ। ਇਹ ਸਰੀਰ ਇਹ ਸਰੋਵਰ ਆ, ਇਹਦੇ ਵਿੱਚ ਹੀ ਪਾਣੀ ਭਰਨਾ। ਪਾਣੀ ਕਿਹੜਾ ਭਰਨਾ? ਗਿਆਨ ਵਾਲਾ ਕਮਲ, ਕਮਲ ਪ੍ਰਗਾਸ ਹੋਣਾ, ਕਮਲ ਦਾ ਚਾਨਣ ਹੋਣਾ, ਇਹ ਅੰਦਰੇ। ਮਤਲਬ ਅਸੀਂ ਆਪਣਾ ਮੂਲ ਜਾਣਨਾ ਇਹ ਹਉਮੈ ਛੱਡ ਕੇ। ਮੇਨ ਉਪਦੇਸ਼ ਇਹੀ ਆ, ਇਹਦੇ ਦੁਆਲੇ ਹੀ ਸਾਰੀਆਂ ਗੱਲਾਂ ਘੁੰਮਦੀਆਂ ਨੇ। ਜੇ ਇਹਨਾਂ ਗੱਲਾਂ ਨੂੰ ਪੜ੍ਹਾਂਗੇ ਤਾਂ ਬਾਹਰਲੇ ਜੋ ਸਾਨੂੰ ਝੂਠੀਆਂ ਸਿੱਖਿਆਵਾਂ ਦਿੱਤੀਆਂ ਹੋਈਆਂ ਨੇ, ਉਹ ਸਭ ਖਤਮ ਹੋ ਜਾਣੀਆਂ ਨੇ। ਜੇ ਕੋਈ ਇਸ ਨੂੰ ਪੜ੍ਹੂਗਾ, ਉਹ ਗੁਰਮੁਖ ਆ, ਉਹਨੇ ਸਮਝ ਲੈਣਾ। ਗੁਰਮੁਖੀ ਖੋਟੇ ਖਰੇ ਪਛਾਣ, ਇੱਕ ਗੁਰਮੁਖ ਖੋਟੇ ਖਰੇ ਦੀ ਪਛਾਣ ਕਰ ਲੈਂਦਾ ਵੀ ਕੀ ਅਸਲੀ ਆ, ਕੀ ਨਕਲੀ ਆ। ਆਹ ਸਾਡੇ ਕੋਲ ਉਹ ਸੱਚ ਦਾ ਸੰਵਿਧਾਨ ਕਹਿ ਲਓ, ਸੱਚ ਦੀ ਸਿੱਖਿਆ, ਇਹ ਰਾਮ ਦੀ ਕਸੌਟੀ ਆ। ਜਦ ਇਹ 'ਤੇ ਅਸੀਂ ਲਾਉਣਾ ਖੋਟਾ ਖਰਾ, ਜਦੇ ਪਤਾ ਲੱਗ ਜਾਣਾ। ਜਿਵੇਂ ਕਸੌਟੀ ਹੁੰਦੀ ਆ ਸੋਨੇ ਨੂੰ ਪਰਖਣ ਲਈ ਵੀ ਸੋਨਾ ਖਰਾ ਕਿ ਮਿਲਾਵਟੀ ਆ, ਇਸੇ ਤਰ੍ਹਾਂ ਬਾਹਰ ਜੋ ਚੱਲ ਰਿਹਾ ਉਹ ਸੱਚ ਦੀ ਗੁਰਬਾਣੀ ਦੀ ਸਿੱਖਿਆ ਨਾਲ ਸਿੱਖਿਆ ਦੀ ਕਸੌਟੀ ਲਾ ਕੇ ਪਤਾ ਲੱਗ ਜਾਣਾ ਕਿ ਉਹ ਅਸਲੀ ਆ ਕਿ ਨਕਲੀ ਆ। ਸਾਰਿਆਂ ਦੇ ਫਰੋਡ ਫੜੇ ਜਾਂਦੇ ਆ। ਉਹ ਤਾਂ ਫੜ ਹੋਣਗੇ ਜੇ ਕੋਈ ਅਸੀਂ ਗੁਰਮੁਖ ਹੋਵਾਂਗੇ, ਗੁਰ ਦੀ ਸਿੱਖਿਆ ਲਵਾਂਗੇ, ਸਾਡੀ ਬੁੱਧੀ ਨੂੰ ਗੁਰ ਦੀ ਸਿੱਖਿਆ 'ਤੇ ਚਲਾਵਾਂਗੇ। ਉਹ ਗੁਰਬਾਣੀ ਖੋਜੇ ਤੇ ਵਿਚਾਰੇ 'ਤੇ ਹੀ ਸਿੱਖਿਆ ਮਿਲਦੀ ਆ। ਇਸ ਲਈ ਗੁਰਬਾਣੀ ਨੂੰ ਖੋਜਣਾ, ਵਿਚਾਰਨਾ ਬਹੁਤ ਜ਼ਰੂਰੀ ਆ। ਇਸ ਨੂੰ ਖੋਜੋ, ਵਿਚਾਰੋ, ਆਪ ਪੜ੍ਹੋ, ਇੱਕ ਵਾਰ ਪੜ੍ਹੋ, ਦੋ ਵਾਰ ਪੜ੍ਹੋ, ਇਹਦੇ ਅਰਥ ਲੱਭੋ। ਪਲੀਜ਼ ਇਹ ਗੱਲਾਂ ਨੂੰ ਸਮਝੋ, ਗੁਰਬਾਣੀ ਮੱਥਾ ਟੇਕਣ ਲਈ ਨਹੀਂ ਲਿਖੀ। ਇਹ ਜਿਸ ਅੰਦਰ ਸੱਚ ਦੀ ਭੁੱਖ ਆ, ਉਸ ਭੁੱਖੇ ਨੂੰ ਉਹ ਸੱਚ ਦਾ ਗਿਆਨ ਦੇਣ ਲਈ ਲਿਖੀ ਆ।